ਨੈਟ ਦੀ ਦਿੱਕਤ ਆ ਗਈ ਹੈ,
ਜੈ ਜੈ ਭਾਈ ਚੱਲ।
ਨੈਟ ਦੀ ਦਿੱਕਤ ਆ ਗਈ।
ਕੋਈ ਨਹੀਂ ਫਿਰ।
ਇੱਧਰ ਕਰੀ ਜਾਂਦਾ ਤਾਂ ਹੀ ਰਿਕਾਰਡ। ਮਾੜਾ ਪਿੱਛੋਂ ਮਾੜਾ ਧੱਕਾ ਨਾ ਮਾਰੇ ਚੰਗਾ ਜੀ।
ਬਾਬਾ ਇੱਧਰ ਕਰ ਲਾ, ਕੋਈ ਧੱਕਾ ਨਾ ਮਾਰੇ।
ਹਾਂ, ਇੱਧਰ ਦੂਜੇ ਤੇ ਮੋਬਾਈਲ
ਦਵਾਈ ਜੀ ਵਧੀਆ ਦਿੰਦੇ ਦਿੰਦੇ ਕਿਤੇ। ਇੱਧਰ ਮਾੜੇ ਪਿੱਛੇ ਬਾਹਰ ਲੈ ਲੈਂਦੇ ਬਾਬਾ ਜੀ ਇਹਨਾਂ ਨੇ।
ਪਿੱਛੇ ਹੋ ਜੀ, ਮਾੜੇ ਮਾੜੇ ਪਿੱਛੇ ਹੋ ਜੀ, ਮਾੜੇ ਵੀਰੇ ਸਾਈਡ ਤੇ ਮਾੜੇ ਪਿੱਛੇ ਹੋ ਜੀ, ਕੀ ਪਤਾ ਰੇਂਜ ਆ ਜੇ।
ਕੋਈ ਨਹੀਂ, ਫਿਰ ਇੱਕ ਵਾਰੀ ਉਹਨਾਂ ਨੂੰ ਖਿੱਚ ਲੈਣੇ ਮਾੜੀ ਜੀ ਫਿਰ।
ਲਿਆਓ ਜੀ, ਉਰੇ ਫੜਾ ਦਿਓ ਬਾਬਾ ਜੀ, ਉਰੇ ਫੜਾ ਦਿਓ। ਆ ਬਾਲਟੀ ਫੜੋ।
ਰੇਂਜ ਦੀ ਦਿੱਕਤ ਨਹੀਂ ਹੋਣੀ।
ਕਰੋ ਜੀ, ਕਰੋ ਕਰੋ।
ਹਾਂਜੀ, ਕੋਈ ਨਹੀਂ।
ਕੋਈ ਨਾ, ਕੋਈ ਨਾ।
ਹਾਂਜੀ ਬਾਬਾ ਜੀ।
ਓਏ ਆਪਣੇ ਫੇਸਬੁੱਕ ਖੋਲੀ, YouTube ਖੋਲੀ ਮਾੜੇ ਲਾਈਵ ਹੈ, ਮਾੜੇ ਦੇਖਣਾ ਉਹ ਨੈਟ ਦੀ ਦਿੱਕਤ ਆ ਰਹੀ, ਵੀਡੀਓ ਚੱਲੀ ਜਾਂਦੀ। ਹਾਂ, ਆਪਣੇ ਚੈਰੀ ਚੈਰੀ ਬੋਲ ਬਈ।
ਉਹ ਤੇ ਪ੍ਰਧਾਨ ਜੀ ਨੂੰ ਫੋਨ ਕੀਤਾ, ਪ੍ਰਧਾਨ ਜੀ।
ਅੱਛਾ,
ਸਹੀ ਹੈ ਤੇ ਨਹੀਂ ਕਲੀਅਰ ਆ ਰਿਹਾ ਹੈ? ਮਾੜੇ ਜਿਹੇ ਖੁੱਲੇ ਜਿਹੇ ਹੋ ਜਾਓ।
ਮਾੜੇ ਖੁੱਲੇ ਖੁੱਲੇ ਹੋ ਜਾਓ ਜੀ।
ਹਾਂ ਹਾਂ, ਸੌਖਾ ਜਿਹਾ ਹੋ ਜਾਓ, ਪਿੱਛੇ ਹੋ। ਚਲੋ ਜੀ।
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘੱਗਰ ਦੇ ਪੁਲ ਦੇ ਉੱਪਰ, ਇਹ ਸਾਰਿਆਂ ਨੂੰ ਹੀ ਪਤਾ ਵੀ ਦੁੱਖ ਦੀ ਘੜੀ ਹੈ, ਪਾਣੀ ਨਾਲੀ ਦਾ ਚੜ੍ਹਾਅ ਦੇ ਵਿੱਚ ਹੈ। ਅੱਜ ਇੱਥੇ ਆਪਣੇ ਸੰਤ ਆਪਣੇ ਸ਼ਮਸ਼ੇਰ ਜੀ ਇੱਥੇ ਪਹੁੰਚਿਆ ਜਗਵਾਲ ਵਾਲੀ ਤੋਂ, ਅਤੇ ਕੇਸ਼ਵ ਮੁਨੀ ਜੀ ਭਾਈ ਗੁਰਦਾਸ ਦੇ ਮੁਖੀ, ਅਤੇ ਸਾਡੇ ਐਮ ਐਲ ਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਇੱਥੇ ਸਾਰੇ ਪਹੁੰਚੇ ਆ, ਅਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ।
ਮਾੜੇ ਉਧਰ ਉਧਰ ਮਾੜੇ ਉਧਰ ਮਾੜੇ।
ਬਾਬਾ ਭੂਸ਼ਣ ਜੀ ਵੀ ਇੱਥੇ ਆਏ ਆ, ਅਤੇ ਸਰਪੰਚ ਸਾਹਿਬ ਝੁਨੀਰ ਤੋਂ, ਅਤੇ ਹਰ ਇੱਕ ਪਿੰਡਾਂ ਦੇ ਸਾਡੇ ਮੈਂਬਰ ਸਰਪੰਚ ਸਾਹਿਬਾਨ, ਸਾਡੇ ਡੀਐਸਪੀ ਸਾਹਿਬ ਇੱਥੇ ਪਹੁੰਚੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ, ਅਤੇ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਇਹੀ ਅਰਦਾਸ ਕੀਤੀ ਹੈ ਖ਼ਵਾਜਾ ਪੀਰ ਅੱਗੇ ਕਿ ਪ੍ਰਮਾਤਮਾ ਇਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਹੀ ਰੱਖੇ, ਇਹ ਨਾ ਹੋਵੇ ਵੀ ਸਰਦੂਲਗੜ੍ਹ ਦੇ ਵਿੱਚ ਕੋਈ ਗਲਤ ਪ੍ਰਭਾਵ ਪਵੇ। ਇੱਥੇ ਸੰਤਾਂ ਜੀਆਂ ਨੇ, ਆਪਣੇ ਸ਼ਮਸ਼ੇਰ ਜੀਆਂ ਨੇ ਆਪਾਂ ਨੂੰ ਪੰਜ ਸੌ ਲੀਟਰ ਡੀਜ਼ਲ ਦਿੱਤਾ ਹੈ ਅਤੇ ਸੰਤਾਂ ਜੀਆਂ ਨੇ ਵੀ ਆਪਣੇ ਮਾਨਸਾ ਵਾਲੇ ਭਾਈ ਗੁਰਦਾਸ ਜੀਆਂ ਦੇ ਮੁਖੀ ਨੇ ਵੀ ਕਿਹਾ ਵੀ ਹਰ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਲੋੜ ਪਈ ਅਸੀਂ ਤਤਪਰਤਾ ਤਿਆਰ ਰਹਾਂਗੇ। ਅਸੀਂ ਇੱਥੇ ਪਹੁੰਚਣ ਤੇ ਇਹਨਾਂ ਦੇ ਐਲਾਨ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਮ ਐਲ ਏ ਸਾਹਿਬ ਦਾ, ਸਾਡੇ ਸੰਤਾਂ ਦਾ, ਬਹੁਤ ਬਹੁਤ ਭੂਸ਼ਣ ਬਾਬਾ ਜੀਆਂ ਦਾ, ਜਿਨ੍ਹਾਂ ਨੇ ਕਿ ਅੱਜ ਇਹ ਚੌਲਾਂ ਦਾ ਕੜਾਹਾ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਅੱਜ ਅਸੀਂ ਸਾਰੇ ਜਾਣੇ ਘੱਗਰ ਦੇ ਉੱਤੇ ਇਕੱਤਰ ਹੋਏ ਆਂਗੇ। ਮੈਂ ਧੰਨਵਾਦ ਕਰਦਾ ਬਾਬਾ ਕੇਸ਼ਵ ਮੁਨੀ ਜੀ, ਮੁਖੀ ਭਾਈ ਗੁਰਦਾਸ ਡੇਰਾ ਮਾਨਸਾ, ਬਾਬਾ ਸ਼ਮਸ਼ੇਰ ਜੀ ਜੋ ਜਗਮਾਲ ਵਾਲੀ ਤੋਂ ਪਹੁੰਚੇ ਨੇਗੇ, ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਗਤਾਂ ਨੇ ਆ ਕੇ ਹੌਸਲਾ ਦਿੱਤਾ ਤੇ ਨਾਲ ਹੀ ਜੋ ਕੰਮ ਚੱਲ ਰਿਹਾ ਉਸ ਦੇ ਵਿੱਚ ਜਿਹੜਾ ਹੈਗਾ ਪੰਜ ਸੌ ਲੀਟਰ ਡੀਜ਼ਲ ਦਾ ਯੋਗਦਾਨ ਪਾਇਆਗਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਧੰਨਵਾਦ ਕਰ ਸਕਾਂ। ਦੂਜਾ, ਸਵੇਰੇ ਸਾਰੀ ਸੰਗਤ ਨੇ ਘੱਗਰ ਦੇ ਉੱਤੇ ਅਰਦਾਸ ਕੀਤੀ ਸੀਗੀ ਕਿ ਜਿਹੜਾ ਸਾਡਾ ਨੁਕਸਾਨ ਨਾ ਹੋਵੇ ਤੇ ਪਾਣੀ ਜਿਹੜਾ ਹੈ ਇਸੇ ਤਰ੍ਹਾਂ ਅੱਗੇ ਲੰਘ ਜਾਵੇ। ਹੁਣ ਬਾਬਾ ਭੂਸ਼ਣ ਜੀਆਂ ਨੇ ਤੇ ਸਾਡੇ ਲੱਛੀ ਪ੍ਰਧਾਨ ਜੀਆਂ ਨੇ ਪੀਰਖਾਨੇ ਵੱਲੋਂ ਜਿਹੜਾ ਹੈਗਾ ਗਾ ਇੱਕ ਕੜਾਹਾ ਚੌਲਾਂ ਦਾ ਖਵਾਜਾ ਪੀਰ ਜੀ ਦੀ ਉਹਨਾਂ ਨੂੰ ਰਹਿਮਤ ਬਖਸ਼ਦੇ ਹੋਏ, ਉਹਨਾਂ ਨੂੰ ਪੂਜਦੇ ਹੋਏ ਇੱਕ ਕੜਾਹਾ ਕੱਢਿਆ ਗਾ ਕਿ ਇਹ ਪਾਣੀ ਆ ਜਿਹੜਾ ਇਹ ਆਪਦੇ ਇਸੇ ਵਿੱਚ ਹੀ ਰਹੇ, ਬਾਹਰ ਨਾ ਨਿਕਲੇ। ਸੋ ਮੈਂ ਜਿੰਨੇ ਵੀ ਸੰਤ ਮਹਾਂਪੁਰਸ਼ ਇੱਥੇ ਆ ਰਹੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਭ ਦਾ ਸਾਂਝਾ ਇਹ ਕੰਮ ਹੈਗਾ, ਸਾਂਝੀ ਭਾਈਵਾਲਤਾ ਦਾ ਕੰਮ ਆ। ਤੇ ਨਾਲ ਹੀ ਧੰਨਵਾਦ ਕਰਦਾ ਮੈਂ ਜਿੱਥੇ ਸੰਤ ਮਹਾਂਪੁਰਸ਼ਾਂ ਦਾ, ਉੱਥੇ ਸਾਰੀਆਂ ਪੰਚਾਇਤਾਂ ਦਾ ਜਿਹੜੀਆਂ ਘੱਗਰ ਦੇ ਉੱਤੇ ਲੱਗਦੀਆਂ ਨੇ, ਐਮਸੀ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬਾਨਾਂ ਦਾ, ਸਮਾਜਿਕ ਸੰਸਥਾਵਾਂ ਦਾ, ਕਲੱਬਾਂ ਦਾ, ਐਨ ਜੀ ਓ ਦਾ। ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹੜੇ ਦਿਨ ਰਾਤ ਲੱਗੇ ਹੋਏ। ਅੱਜ ਤੁਸੀਂ ਵੇਖਣੇ ਆ ਕਿ ਟਰੈਕਟਰ ਲੱਗੇ ਹੋਏ ਆ ਤੇ ਅੱਜ ਜਿਹੜਾ ਪਾਣੀ ਹੈਗਾ ਸਾਡਾ ਬਾਈ ਪੁਆਇੰਟ ਚਾਰ ਹੈਗਾ, ਜਿਹੜਾ ਕਿ ਬਹੁਤ ਜ਼ਿਆਦੇ ਆ, ਪਰ ਹਜੇ ਵੀ ਅਸੀਂ ਸੁਰੱਖਿਅਤ ਆ। ਮੈਂ ਇੱਕ ਬੇਨਤੀ ਕਰਦਾਗਾ ਸਾਰੀਆਂ ਪੰਚਾਇਤਾਂ ਨੂੰ ਘੱਗਰ ਕਿਨਾਰੇ ਜੋ ਆ ਕਿ ਜਿਹੜੀ ਵੀ ਚੀਜ਼ ਦੀ ਲੋੜ ਆ ਗਈ ਤੁਹਾਨੂੰ, ਜਿਹੜੀ ਵੀ ਚੀਜ਼ ਦੀ ਲੋੜ ਆ ਗਈ ਸਾਨੂੰ ਦੱਸੋ। ਡੀਜ਼ਲ ਦੀ, ਜੇਸੀਬੀ ਦੀ, ਗੱਟਿਆਂ ਦੀ, ਜੰਬੋ ਬੈਗ ਦੀ, ਜਿਹੜੀ ਵੀ ਤੁਹਾਨੂੰ ਲੋੜ ਪੈਂਦੀ ਹੈਗੀ ਅਸੀਂ ਘੱਗਰ ਦੇ ਉੱਤੇ ਹੀ ਹਾਜ਼ਰ ਆਂਗੇ। ਗੁਰੂ ਕਿਰਪਾ ਕਰੇ। ਆਪਣੇ ਲਈ ਮੈਂ ਇਹ ਕਹਿਣਾ ਚਾਹਣਾ ਕਿ ਜਿਹੜੇ ਆਉਣ ਵਾਲੇ ਦੋ ਦਿਨ ਆ, ਜਿਹੜੇ ਕੱਲ੍ਹ ਦਾ ਦਿਨ ਤੇ ਕੱਲ੍ਹ ਦੀ ਰਾਤ, ਇਹ ਦੋ ਦਿਨਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਵਧੂਗਾ। ਇਸ ਤੋਂ ਬਾਅਦ ਹਜੇ ਸ਼ਾਂਤੀ ਵਾਲੀ ਗੱਲ ਆ। ਆਪਾਂ ਆਹ ਦੋ ਦਿਨ ਮੁਸਤੈਦ ਜ਼ਰੂਰ ਰਹੀਏ, ਆਪਦੇ ਆਪਦੇ ਬੰਨਾਂ ਤੇ ਪਹਿਰਾ ਰੱਖੀਏ। ਜਿੱਥੇ ਵੀ ਕੋਈ ਤੁਹਾਨੂੰ ਲੋੜ ਲੱਗਦੀ ਆ ਅਸੀਂ ਇੱਥੇ ਹਾਜ਼ਰ ਆ, ਸਾਨੂੰ ਜਦੋਂ ਮਰਜ਼ੀ ਦੱਸੋ। ਦੁਬਾਰਾ ਫੇਰ ਮੈਂ ਸੰਤ ਮਹਾਂਪੁਰਸ਼ਾਂ ਦਾ, ਸੰਤ ਬਾਬਾ ਕੇਸ਼ਵ ਮੁਨੀ ਜੀ ਦਾ, ਸੰਤ ਬਾਬਾ ਸ਼ਮਸ਼ੇਰ ਜੀਆਂ ਦਾ ਧੰਨਵਾਦ ਕਰਦਾ ਤੇ ਹੋਰ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਆ ਕੇ ਇੱਥੇ ਸਾਰੀਆਂ ਅਰਦਾਸ ਕਰ ਰਹੀਆਂ ਨੇ, ਸਾਡਾ ਹੌਸਲਾ ਅਫਜ਼ਾਈ ਕਰ ਰਹੀਆਂ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਖਾਸ ਕਰਕੇ ਨੌਜਵਾਨਾਂ ਦਾ, ਜਿਹੜੇ ਦਿਨ ਰਾਤ ਟਰੈਕਟਰਾਂ ਤੇ ਲੱਗੇ ਹੋਏ ਨੇਗੇ। ਤੇ ਤੁਹਾਨੂੰ ਪਤਾ ਹੈਗਾ ਕਿ ਮਹਿਕਮੇ ਦੇ ਮੁਤਾਬਕ ਤਾਂ ਵੀਹ ਦੇ ਉੱਤੋਂ ਵੀ ਇਹ ਡੇਂਜਰ ਜ਼ੋਨ 'ਚ ਆ, ਪਰ ਪਾਣੀ ਹੁਣ ਤੁਸੀਂ ਵੇਖਣਾ ਕਿ ਸਾਢੇ ਬਾਈ ਫੁੱਟ ਚੱਲ ਰਿਹਾ, ਪਰ ਹਜੇ ਵੀ ਸਾਡਾ ਸਾਰਿਆਂ ਦਾ ਬਚਾਅ, ਪਰਮਾਤਮਾ ਸਾਡੇ ਤੇ ਮਿਹਰ ਭਰੇ ਹੱਥ ਰੱਖੇ, ਅਸੀਂ ਇਸ ਜਿਹੜੀ ਕੁਦਰਤੀ ਕਹਿਰ ਆ ਇਹਦੇ ਵਿੱਚੋਂ ਨਿਕਲ ਗਏ। ਤੇ ਨਾਲ ਮੈਂ ਧੰਨਵਾਦ ਕਰਦਾ ਸਮੁੱਚੇ ਪ੍ਰਸ਼ਾਸਨ ਦਾ, ਜਿਹੜਾ ਰਾਤ ਨੂੰ ਵੀ ਦਿਨ ਨੂੰ ਵੀ ਹਮੇਸ਼ਾ ਬੰਨਾਂ ਦੇ ਉੱਤੇ ਮੌਜੂਦ ਮੌਜੂਦ ਰਹਿੰਦਾ। ਦੁਬਾਰਾ ਫਿਰ ਬਾਬਾ ਕੇਸ਼ਵ ਮੁਨੀ ਜੀ ਦਾ, ਬਾਬਾ ਸ਼ਮਸ਼ੇਰ ਜੀ ਦਾ ਧੰਨਵਾਦ, ਜਿਨ੍ਹਾਂ ਨੇ ਹੌਸਲਾ ਦਿੱਤਾ, ਨਾਲ ਸਾਨੂੰ ਇਹ ਵੀ ਕਿਹਾ ਜਦੋਂ ਆਵਾਜ਼ ਮਾਰੋਗੇ ਅਸੀਂ ਸਰਦੂਲਗੜ੍ਹ ਦੇ ਲੋਕਾਂ ਲਈ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰਦਾ ਕਿ ਅਫਵਾਹਾਂ ਨਾ ਫੈਲਾਓ। ਕਈ ਵਾਰੀ ਅਫਵਾਹ ਫੈਲ ਜਾਂਦੀ ਆ, ਲੋਕ ਡਰ ਜਾਂਦੇ ਆ। ਐਡਾ ਵੱਡਾ ਬੰਨ੍ਹ ਆ, ਜੇ ਕਿਤੇ ਮਾੜਾ ਮੋਟਾ ਪਾਣੀ ਰਿਸਦਾ, ਸਾਡੇ ਕੋਲੇ ਸਾਰੇ ਪ੍ਰਬੰਧ ਆ। ਕਈ ਵਾਰੀ ਕਹਿੰਦੇ ਜੀ ਟੁੱਟ ਗਿਆ ਟੁੱਟ ਗਿਆ, ਕਾਹਨੂੰ ਪਰਮਾਤਮਾ ਇਹ ਦਿਨ ਲੈ ਕੇ ਆਵੇ। ਸੋ ਮੇਰੀ ਬੇਨਤੀ ਹੈਗੀ ਸੋਸ਼ਲ ਮੀਡੀਆ ਤੇ ਅਫਵਾਹਾਂ ਨਾ ਫੈਲਾਓ। ਦੂਜੀ ਮੇਰੀ ਬੇਨਤੀ ਇਹ ਹੈਗੀ ਕਿ ਜਿਹੜੇ ਅਸੀਂ ਪੁਲ ਤੇ ਖੜੇ ਆਂਗੇ, ਜਿਹੜੇ ਲੋਕ ਕੰਮ ਕਰਦੇ ਉਹ ਠੀਕ ਆ, ਜਿਹੜੇ ਇੱਥੇ ਸੈਲਫੀ ਲੈਣ ਆਉਂਦੇ ਆ ਜਾਂ ਫੋਟੋਆਂ ਖਿਚਾਉਣ ਆਉਂਦੇ ਆ ਜਾਂ ਇੱਥੇ ਹੋਰ ਆ ਮਨੋਰੰਜਨ ਲਈ ਆਉਂਦੇ ਆ, ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਇਕੱਠ ਨਾ ਕਰੋ, ਕਿਉਂਕਿ ਕੰਮ ਚੱਲਦਾਗਾ, ਟਰੈਕਟਰਾਂ ਨੂੰ ਬਹੁਤ ਵੱਡਾ ਡਿੱਕਾ ਲੱਗਦਾਗਾ। ਦੁਬਾਰਾ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਆਪ ਦਿਓ ਜੀ ਹੁਣ
ਇੱਕ ਮਿੰਟ ਬਾਬਾ, ਆ ਗਿਆ, ਮੈਂ ਆ ਗਿਆ।
ਆਓ ਜੀ,
ਉਹ ਕਿੱਥੇ ਹੈਗਾ ਬਾਬਾ ਜੀ? ਬਾਬਾ ਜੀ ਕਿੱਥੇ ਹੈਗੇ? ਬਾਬਾ ਜੀ, ਤੁਹਾਡੇ ਕੋਲ ਕਰਚੀ ਸੀਗੀ।
ਕਰਸੀ ਪ੍ਰਧਾਨ ਨੂੰ ਫੜਾ ਅੰਦਰ।
ਪ੍ਰਧਾਨ ਆ-
ਬਸ ਹੋ ਗਏ ਜੀ।
ਹੋ ਗਿਆ, ਹੋ ਗਿਆ।
ਉਹ ਦੋ ਪਲੇਟਾਂ ਫੜਾਈ ਯਾਰ ਇਹਨੇ।
ਤੁਸੀਂ ਹਾਂ, ਪੁੱਛ ਨਹੀਂ ਬਾਬਾ।
ਹਾਂਜੀ,
ਸਭ ਤੋਂ ਪਹਿਲਾਂ ਸਤਨਾਮ ਸ੍ਰੀ ਵਾਹਿਗੁਰੂ, ਸਤਿ ਸ਼੍ਰੀ ਅਕਾਲ। ਮੈਂ ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ
ਇੱਕ ਮਿੰਟ ਜੀ।
ਮੈਂ ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਇਹਨਾਂ ਨੇ ਦਿਨ ਰਾਤ ਇੱਕ ਕਰ ਰੱਖੀ ਹੈ, ਕਿਸੇ ਚੀਜ਼ ਤੋਂ ਸਾਨੂੰ ਥੋੜ ਨਹੀਂ ਆਉਣ ਦੇ ਰਹੇ। ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ, ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਉਸ ਤੋਂ ਬਾਅਦ ਅਸੀਂ ਅੱਜ ਬਾਬਾ ਅੱਗੇ ਖਵਾਜਾ ਪੀਰ ਅੱਗੇ ਅਰਜ਼ਵਾ ਕੀਤੀ ਹੈ, ਇਹ ਜਿਹੜਾ ਪਾਣੀ ਦਾ ਜਲ ਦਾ।
ਬਹੁਤ ਛੇਤੀ ਘੱਟ ਜੂ, ਸਾਡੇ ਸ਼ਹਿਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਅੱਜ ਤੋਂ ਬਾਅਦ ਇੱਕ ਮੈਂ ਇੱਕ ਪ੍ਰਣ ਲਿਆ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਉਨਾ ਚਿਰ ਇਸ ਕੋਈ ਕੱਲ੍ਹ ਸੰਤਾਂ ਦਾ ਫੋਨ ਆਇਆ ਸੀ, ਜੋ ਸੰਤਾਂ ਨਾਲ ਰਹਿੰਦੇ ਸੀ, ਮੋਗੇ 'ਤੇ ਰਹਿ ਰਹੇ ਹੈ, ਉਹ ਕਹਿੰਦੇ ਵੀ ਹਰ ਸਾਲ ਤੁਸੀਂ ਇੱਥੇ ਚੌਲਾਂ ਦਾ ਕੜਾਹਾ ਕੱਢਿਆ ਕਰੋ, ਤੁਹਾਡੇ ਸਰਦੂਲਗੜ੍ਹ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਕਰੂਗਾ। ਅੱਜ ਤੋਂ ਬਾਅਦ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਪੰਜ ਨੌ ਨੂੰ ਹਰ ਸਾਲ ਗਊਸ਼ਾਲਾ ਦੇ ਵਿੱਚ ਚੌਲਾਂ ਦਾ ਕੜਾਹਾ ਕੱਢਿਆ ਕਰਾਂਗੇ। ਜੈ ਸ਼੍ਰੀ ਰਾਮ, ਜੈ।
ਧੰਨਵਾਦ।
ਆ ਬੋਲ ਦੋ ਜੀ, ਆ ਬਾਬਾ ਬੋਲਿਓ,
ਹਾਂਜੀ,
ਉਹ ਤੁਸੀਂ ਆ ਫੜ ਲਓ, ਮੈਂ ਫੜ ਮੈਂ ਫੜ ਲਿਆ।
ਆਪਣੇ ਨਾਲ ਬੋਲ ਦਿਓ ਪ੍ਰੇਮ ਜੀ।
ਲਿਓ ਜੀ।
ਆ ਮੈਂ।
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪਤਾ ਹੀ ਹੈ ਵੀ ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਘੱਗਰ ਦੇ ਪਾਣੀ ਕਰਕੇ ਹੋਏ ਆ। ਇੱਥੇ ਆਪਣੇ ਕੋਲੇ ਸੰਤ ਭਾਈ ਗੁਰਦਾਸ ਤੋਂ ਅਤੇ ਸ਼ਮਸ਼ੇਰ ਜੀ ਸੰਤ ਜੀ ਆਪਣੇ ਜਮਾਲ ਵਾਲੀ ਵਾਲੇ ਡੇਰੇ ਤੋਂ ਪਹੁੰਚੇ ਆ। ਸਾਡੇ ਐਮਐਲਏ ਸਾਹਿਬ ਤਾਂ ਇੱਥੇ ਹੀ ਰਹਿ ਰਹੇ ਆ ਸਰਦੂਲਗੜ੍ਹ ਦੇ ਵਿੱਚ। ਸਾਡੇ ਡੀਐਸਪੀ ਸਾਹਿਬ ਇੱਥੇ ਆਪਦਾ ਵਧੀਆ ਡਿਊਟੀ ਦੇ ਰਹੇ ਆ। ਤੇ ਅੱਜ ਜੋ ਪੰਜ ਸੌ ਲੀਟਰ ਡੀਜ਼ਲ ਉਹ ਲਹਿਰੀ ਸਾਹਿਬ ਵੱਲੋਂ ਹੈ ਅਤੇ ਸੌ ਲੀਟਰ ਡੀਜ਼ਲ ਸਾਡੇ
ਕਿਸ ਵੀ ਮਾਰੀ ਕਿਸ ਨੂੰ।
ਇੱਕ ਮਿੰਟ।
ਕੇਸ਼ਵ ਮੁਨੀਜੀਆਂ ਵੱਲੋਂ ਹੈ ਅਤੇ ਸੌ ਲੀਟਰ ਸਾਡੇ ਜੇ ਕੇ ਟੇਲਰ ਸਾਡੇ ਛੋਟੇ ਵੀਰ ਵੱਲੋਂ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਿਰ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਜੈ ਸ਼੍ਰੀ ਰਾਮ। ਹਾਂਜੀ ਹਾਂਜੀ, ਅਸੀਂ ਹਿਸਾਬ ਰੱਖਾਂਗੇ।
ਠੀਕ ਹੈ ਜੀ, ਹੋ ਗਿਆ, ਹੋ ਗਿਆ ਅੰਕਲ ਜੀ, ਠੀਕ ਹੈ ਜੀ।
ਹੋ ਗਿਆ ਜੀ, ਹੋ ਗਿਆ, ਹੋ ਗਿਆ।